ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਦਾ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਬਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲਾਂ ਤੇ ਲੋਹ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਾ ਨਹੀਂ ਵਿਚਾਰੇ ਨਾ ਮੈਨੂੰ ਪਾਣੀ ਨੂੰ ਕਿਹਾ ਕਿਸੇ ਨੇ ਨਹੀਂ ਚਾਹ ਨੂੰ ਕਿਹਾ ਕਿਸੇ ਨੇ ਨਹੀਂ ਰੋਟੀ ਨੂੰ ਕਿਹਾ ਕਿਸੇ ਨੇ ਨਹੀਂ ਮੋਟਰਸਾਈਕਲਾਂ ਤੇ ਤੇਲ ਨੂੰ ਕਿਹਾ ਬਹੁਤ ਬਹੁਤ ਪਿਆਰ ਦਿੱਤਾ ਹੈ ਮੈਂ ਮਤਲਬ ਭੁੱਲ ਨਹੀਂ ਸਕਦਾ ਕਦੇ ਇੰਨਾ ਇੰਨਾ ਸਤਕਾਰ ਮਾਣ ਇੱਜ਼ਤ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਰਣੀ ਰਹੂਗਾ ਸਰ ਜੀ ਮੇਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਮੀਂ ਹਾਂਜੀ ਇਹ ਮੈਦਾਨ ਦੇ ਵਿੱਚ ਕਲਾਕੀ ਵੱਡੀ ਲੀਡ ਮਿਲ ਰਹੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਜਿਤਾ ਕੇ ਵੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਪੋ ਮੂੰਹ ਪੰਦ ਹੋ ਗਿਆ ਲੋਕਾਂ ਦਾ ਇਹਨਾਂ ਦਾ ਬਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਆ ਉੱਥੇ ਨਾਟਕ ਦੁੱਤ ਕਰਦੇ ਇਹਨਾਂ ਦਾ ਕੰਮ ਸਿਆਸਤ ਚੱਲਦਾ ਹਾਲ ਤਾਂ ਕਿ ਦੋ ਵਾਰੀ ਪਹਿਲਾਂ ਵੀ ਤੁਸੀ ਲੱਗ ਲੱਗਿਆ ਸੀ ਜੇਰੀ ਨੂੰ ਫੇਰ ਤੋਂ ਲੱਗਿਆ ਹਾਂਜੀ ਕੀ ਡੇਫਰ ਲੱਗਿਆ ਤਾਂ ਦੋ ਇੱਕ ਪੱਖ ਤਾਂ ਕੋਈ ਲੀਡ ਜਿਹੜੀ ਇੱਕ ਡਿਫਰੈਂਸ ਇਹ ਹੈ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀਆਂ ਵੱਲੋਂ ਮਾਨ ਵੱਲੋਂ ਫਿਰ ਮੈਂ ਲੜਿਆ ਇੰਡੀਪੈਂਡੈਂਟ ਇਨਫੈਕਟ ਮੈਨੂੰ ਲੋਕਾਂ ਨੇ ਉਹਰੇ ਕਹਿ ਵੀ ਦਿੱਤਾ ਸੀ ਮੋਹਮ ਦੇ ਵਿੱਚ ਹੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਵੀ ਕਿਸੇ ਪਾਰਟੀ ਵੱਲੋਂ ਖੜਦੇ ਅਸੀਂ ਤੁਰਦੇ ਨਹੀਂ ਤੁਰਦੇ ਅਸੀਂ ਤਾਂ ਹੀ ਤੁਰਿਆ ਤੁਹਾਡੇ ਨਾਲ ਵੀ ਤੁਸੀਂ ਇੰਡੀਪੈਂਡੈਂਟੋਂ ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹ ਕੇ ਵੀ ਉਹਨਾਂ ਨੂੰ ਪਿੱਛੇ ਨਹੀਂ ਦਿਖਾ ਸਕਦੇ ਅਸੀਂ ਕਿਵੇਂ ਗੁਰੂ ਘਰ ਮੱਥਾ ਟੇਕਣ ਜਾਵਾਂਗੇ ਫਰੀਦਕੋਟ ਦੇ ਬਤਲ ਜਿਹੜੇ ਲਾਸਟ ਹਫ਼ਤੇ ਕਾਫੀ ਰੁਖ ਬਦਲਿਆ ਜੀ ਬਹੁਤ ਰੁਖ ਬਦਲਿਆ ਜੀ ਬਹੁਤ ਜਦੋਂ ਤੇ ਅਸੀਂ ਫੂਲ ਆਲਾ ਰੋਡ ਸ਼ੋਅ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਅਸੀਂ 3-4 ਰੋਡ ਸ਼ੋਅ ਕੀਤੇ ਆ ਸਾਰਾ ਕੁਸ਼ੀ ਬਦਲ ਕੇ ਰੱਖਤਾ ਹਰ ਜੀ ਥੋੜਾ ਸੰਗੀ ਜੇ ਅ ਅ ਇਹ ਤੋਂ ਬਾਅਦ ਕੋਈ ਪਾਰਟੀ ਜੁਆਇਨ ਕਰ ਸਕਦੇ ਕਿ ਨਹੀਂ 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 ਜੀ ਨਹੀਂ ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ ਕੋਈ ਨਹੀਂ ਜੀ 6 ਤਰੀਕ ਤੱਕ 7 ਤਰੀਕ ਤੱਕ ਕੋਈ ਜਸ਼ਨ ਨਹੀਂ ਕੋਈ ਖੁਸ਼ੀ ਮਾਨ ਸਾਹਿਬ ਨੇ ਤੁਹਾਡਾ ਬਹੁਤ ਧੰਨਵਾਦ ਕੀਤਾ ਮਹਾਰਾਜ ਜੀ